ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਸੰਘਰਸ਼ ਦੇ ਵਿੱਚ? ਸਭ ਤੋਂ ਪਹਿਲਾਂ ਮੈਂ ਤੁਹਾਡਾ ਨਾਮ ਜਾਣਨਾ ਚਾਹਾਂਗਾ ਤੇ ਕੀ ਕੀਤਾ ਤੁਸੀਂ, ਕੀ ਕਰਦੇ ਹੋ?
ਅ, ਮੇਰਾ ਨਾਮ ਹੈ ਜੀ, ਮੈਂ ਕਿੱਤੇ ਤੋਂ ਐਡਵੋਕੇਟ ਹਾਂ, ਹਰਪ੍ਰੀਤ ਸਿੰਘ ਹੰਜਰਾ, ਅ, ਸੁਨਾਮ ਜ਼ਿਲ੍ਹਾ ਸੰਗਰੂਰ ਤੋਂ ਮੈਂ ਬਿਲੋਂਗ ਕਰਦਾ ਔਰ ਲੰਬੇ ਸਮੇਂ ਤੋਂ ਅਸੀਂ ਡਿਸਟ੍ਰਿਕਟ ਦੇ ਵਿੱਚ, ਸੰਗਰੂਰ ਦੇ ਵਿੱਚ, ਸੁਨਾਮ ਦੇ ਵਿੱਚ ਡਟੇ ਹੋਏ ਸੀ ਲੰਬੇ ਸਮੇਂ ਤੋਂ, ਪਿਛਲੇ ਲਗਭਗ ਸੱਠ ਪੈਂਹਠ ਦਿਨਾਂ ਤੋਂ। ਜਦੋਂ ਗਵਰਨਮੈਂਟ ਨੇ ਸਾਡੀ ਕਿਸੇ ਤਰ੍ਹਾਂ ਦੀ ਵੀ ਕੋਈ ਬਾਂਹ ਨਹੀਂ ਫੜੀ ਤਾਂ ਸਾਨੂੰ ਇੱਧਰ ਦਿੱਲੀ ਕੂਚ ਕਰਨਾ ਪਿਆ, ਕਿਉਂਕਿ ਕਾਰਨ ਕੀ ਹੈ, ਤਿੰਨ ਮਹੀਨਿਆਂ ਤੋਂ ਜੇ ਕੇਂਦਰ ਸਾਨੂੰ ਸਾਡੇ ਮਸਲੇ ਉੱਥੇ ਆ ਕੇ ਹੱਲ ਕਰ ਦਿੰਦਾ ਤਾਂ ਐਡਾ ਵੱਡਾ ਹਜੂਮ ਨਹੀਂ ਸੀ ਹੋਣਾ। ਅੱਜ ਮਜਬੂਰੀ ਬਣ ਗਈ ਲੋਕਾਂ ਨੂੰ ਇੱਥੇ ਆਉਣ ਦੀ। ਔਰ ਮੈਂ ਜਿੰਨਾ ਕੁ ਦੇਖਿਆ, ਪਹਿਲਾਂ ਵੀ ਆਏ, ਅੱਜ ਵੀ ਆਏ, ਔਰ ਜਿੰਨਾ ਚਿਰ ਤੱਕ ਇੱਥੇ ਸੰਘਰਸ਼ ਚੱਲੇਗਾ ਮੈਨੂੰ ਨਹੀਂ ਲੱਗਦਾ ਵੀ ਇੱਥੋਂ ਕੋਈ ਵੀ ਅ, ਇੱਥੋਂ ਆਪਣੇ ਆਪਣੇ ਘਰਾਂ ਨੂੰ ਜਾਏਗਾ ਜਿੰਨਾ ਚਿਰ ਤੱਕ ਇਸ ਗੱਲਾਂ ਦੇ ਹੱਲ ਨਹੀਂ ਹੋਣਗੇ। ਕਾਲੇ ਕਾਨੂੰਨ ਹੈ, ਤਿੰਨੇ ਕਾਨੂੰਨ ਰੱਦ ਹੋਣੇ ਚਾਹੀਦੇ ਹੈ। ਜਦੋਂ ਕਿਸਾਨ ਕਹਿ ਰਿਹਾ ਕਿ ਮੈਨੂੰ ਇਸ ਕਾਨੂੰਨਾਂ ਦੀ ਜ਼ਰੂਰਤ ਹੀ ਨਹੀਂ ਹੈ, ਸਾਨੂੰ ਜਿਸ ਤਰ੍ਹਾਂ ਅਸੀਂ ਹੈਗੇ ਹਾਂ, ਅਸੀਂ ਠੀਕ ਹਾਂ, ਫਿਰ ਧੱਕੇ ਨਾਲ ਜੇ ਇਸ ਤਰ੍ਹਾਂ ਦੇ ਕਾਨੂੰਨ ਥੋਪੇ ਜਾ ਰਹੇ ਨਾ ਤਾਂ ਕਿਸੇ ਵੀ ਐਂਗਲ ਤੋਂ ਸਹੀ ਨਹੀਂ ਹੈ। ਫਿਰ ਤੁਸੀਂ ਇਹਦਾ ਇਤਿਹਾਸ ਚੱਕ ਕੇ ਵੇਖ ਲਓ, ਅ, ਲੋਕ ਸਭਾ ਤੋਂ ਬਾਅਦ ਰਾਜ ਸਭਾ ਦੇ ਵਿੱਚ ਧੱਕੇ ਨਾਲ ਪਾਸ ਕਰਾਉਣਾ, ਉਸ ਤੋਂ ਬਾਅਦ ਰਾਸ਼ਟਰਪਤੀ ਤੋਂ ਧੱਕੇ ਨਾਲ ਮੋਹਰਾਂ ਲਵਾਉਣੀਆਂ, ਤਾਂ ਕਿਤੇ ਵੀ ਕਿਸੇ ਵੀ ਢੰਗ ਨਾਲ ਇਹ ਸਹੀ ਨਹੀਂ ਹੈ। ਆਸ ਕਰਦੇ ਹਾਂ ਕਿ ਇਹ ਜੋ ਸਾਡੇ ਅ, ਕਿਸਾਨ ਵੀਰ ਜੱਟ ਭਰਾ ਬੈਠੇ ਆ, ਬੜੇ ਸ਼ਾਂਤੀ ਨਾਲ ਬੈਠੇ ਆ, ਬੜੇ ਪੀਸਫੁਲੀ ਤਰੀਕੇ ਨਾਲ ਬੈਠੇ ਆ। ਤੁਸੀਂ ਇਸ ਇਤਿਹਾਸ ਚੱਕ ਕੇ ਵੇਖ ਲਓ, ਲੰਬੇ ਸਮੇਂ ਤੋਂ ਕਦੀ ਇੰਨੀਆਂ ਸ਼ਾਂਤਮਈ ਪ੍ਰਦਰਸ਼ਨ ਨਹੀਂ ਹੁੰਦੇ, ਪਰ ਕੇਂਦਰ ਜੇ ਸਾਨੂੰ ਅੱਜ ਇਹ ਵੱਖਵਾਦੀ ਅੱਤਵਾਦੀ ਕਹਿਣ ਦੇ ਯਤਨ ਕਰਦਾ ਤਾਂ ਬਿਲਕੁਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਣਗੇ। ਔਰ ਆਉਣੇ ਸਮੇਂ ਦੇ ਵਿੱਚ ਜਿੰਨਾ ਚਿਰ ਵੀ ਇੱਥੇ ਸੰਘਰਸ਼ ਚੱਲੇਗਾ, ਇਹ ਪੰਜਾਬੀ ਇਹ ਸ਼ੂਰਵੀਰ ਯੋਧੇ ਕਦੀ ਵੀ ਅ, ਪਿੱਛੇ ਨਹੀਂ ਹਟਣਗੇ। ਔਰ ਜੇ ਸੈਂਟਰ ਨੂੰ ਇਹ ਚੀਜ਼ ਹੈ ਕਿ ਅਸੀਂ ਅ, ਮਹੀਨੇ ਤੱਕ, ਦੋ ਮਹੀਨਿਆਂ ਤੱਕ, ਛੇ ਮਹੀਨਿਆਂ ਤੱਕ ਇੱਥੇ ਗਿਣਤੀ ਘੱਟ ਜਾਵੇ ਤਾਂ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸਾਈਡ ਲਾਈਨ ਤਾਰਪੀਡੋ ਕਰ ਲਾਂਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਇੱਥੇ ਜੇ ਲੰਬਾ ਸੰਘਰਸ਼ ਵੀ ਚੱਲਣਾ ਪਿਆ, ਸਾਲਾਂ ਬੱਧੀ ਵੀ ਚੱਲਣਾ ਪਿਆ, ਤਾਂ ਕਿਉਂ ਦਿੱਲੀ ਦੇ ਲੋਕਾਂ ਨੂੰ, ਕਿਉਂ ਹਰਿਆਣੇ ਦੇ ਲੋਕਾਂ ਨੂੰ, ਕਿਉਂ ਟਿੱਕਰੀ ਬਾਰਡਰ, ਕਿਉਂ ਸਿੰਘੂ ਬਾਰਡਰ ਦੇ ਲੋਕਾਂ ਨੂੰ ਤੁਸੀਂ ਪਰੇਸ਼ਾਨ ਕਰਨ ਤੇ ਤੁਲੇ ਹੋਏ ਹੋ? ਮੋਦੀ ਸਾਹਿਬ ਮੁੜੋ, ਬਹੁਤ ਹੋ ਗਿਆ, ਈਗੋ ਦਾ ਮਸਲਾ ਨਾ ਬਣਾਓ। ਜ਼ਰੂਰਤ ਹੈ ਅੱਜ ਅਡਾਨੀਆਂ ਅੰਬਾਨੀਆਂ ਨੂੰ ਛੱਡ ਕੇ ਤੁਹਾਨੂੰ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਅੱਗੇ ਲਿਆਂਦਾ, ਹਰਿਆਣੇ ਦੇ ਵਿੱਚ ਤੁਹਾਡੀਆਂ ਸਰਕਾਰਾਂ ਬਣਾਈਆਂ, ਪੰਜਾਬ ਦੇ ਵਿੱਚ ਵੀ ਤੁਹਾਡੇ ਬੜੇ ਐਮਐਲਏ ਬਣਾਇਆ ਕੇ ਅਸੀਂ ਤੋਰੇ ਹੈ, ਸਾਨੂੰ ਮਜਬੂਰ ਨਾ ਕਰੋ। ਅਸੀਂ ਬੜੇ ਸ਼ਾਂਤਮਈ ਢੰਗ ਨਾਲ ਇੱਥੇ ਬੈਠੇ ਹਾਂ। ਆਸ ਕਰਦੇ ਹਾਂ ਕਿ ਤੁਹਾਡੇ ਜਿਹੜੇ ਸਾਰੇ ਕਾਨੂੰਨ ਨੇ ਉਹ ਤੁਸੀਂ ਵਾਪਸ ਲਓਗੇ ਔਰ ਇੱਥੋਂ ਸ਼ਾਂਤਮਈ ਪ੍ਰਦਰਸ਼ਨ ਜੋ ਲੋਕ ਕਰ ਰਹੇ ਨੇ ਉਹ ਆਪੋ ਆਪਣੇ ਘਰਾਂ ਨੂੰ ਜਾਣਗੇ।
ਠੀਕ ਹੈ ਜੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਮਰ ਗਿਆ, ਮੋਦੀ ਮਰ ਗਿਆ, ਇਹ ਸਾਰੇ ਲੀਡਰ ਮਰ ਗਏ,
ਖੱਟਰ ਵੀ ਮਰ ਗਿਆ। ਸਾਡੇ ਨਾਲ ਅੱਜ ਇੱਕ ਛੋਟੀ ਬੱਚੀ ਮੌਜੂਦ ਆ, ਉਹ ਕੁਛ
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕਹਿਣਾ ਚਾਹੂੰਗੀ ਵੀ ਅੱਜ ਅਸੀਂ ਇਸ ਇਤਿਹਾਸਿਕ ਮੁਹਿੰਮ, ਇਸ ਇਤਿਹਾਸਿਕ ਪ੍ਰੋਟੈਸਟ ਤੇ ਆਏ ਹੋਏ ਆ।
ਤੇ ਮੈਂ ਅਪੀਲ ਕਰਨਾ ਚਾਹੂੰਗੀ ਵੀ ਵੱਧ ਤੋਂ ਵੱਧ ਲੋਕ ਜਿਹੜੇ ਕਿ ਇੱਥੇ ਆ ਸਕਦੇ ਨੇ, ਉਹ ਇੱਥੇ ਆਉਣ, ਆਪਣਾ ਹਿੱਸਾ ਪਾਉਣ, ਕਿਉਂਕਿ ਇਹ ਸਿਰਫ ਮੇਰੀ ਲੜਾਈ ਨਹੀਂ ਤੇ ਨਾ ਹੀ ਇਹ ਤੁਹਾਡੇ ਚੋਂ ਕਿਸੇ ਦੀ ਲੜਾਈ ਹੈ। ਇਹ ਆਪਣੇ ਸਭ ਦੀ ਸਾਂਝੀ ਲੜਾਈ ਹੈ, ਕਿਉਂਕਿ ਇਹ ਆਪਣੇ ਹੱਕ ਦੀ ਲੜਾਈ ਹੈ, ਆਪਣੇ ਵਜੂਦ ਦੀ ਲੜਾਈ ਹੈ। ਤੇ ਹੁਣ ਇੱਕ ਗੱਲ ਤਾਂ ਬਿਲਕੁਲ ਹੀ ਕਲੀਅਰ ਆ, ਬਿਲਕੁਲ ਹੀ ਸਾਫ਼ ਹੈ ਵੀ ਜਿਹੜੇ ਕਿਸਾਨ ਨੇ, ਉਹਨਾਂ ਨੇ ਸਾਡੀ ਜਿੱਤ ਨੂੰ ਹੋਰ ਵੀ ਯਕੀਨ 'ਚ ਬਦਲ ਦਿੱਤਾ ਹੈ। ਤੇ ਮੇਰੇ ਹਿਸਾਬ ਨਾਲ ਇਹ ਜਿਹੜਾ ਮੋਰਚਾ ਹੈ, ਇਹ ਜਿਹੜਾ ਪ੍ਰੋਟੈਸਟ ਹੋ ਰਿਹਾ, ਇਹ ਤਾਂ ਹੀ ਇੰਨਾ ਸਫਲ ਹੋ ਰਿਹਾ ਕਿਉਂਕਿ ਜਿਹੜੇ ਕਿਸਾਨ ਨੇ, ਉਹ ਪਹਿਲੇ ਦਿਨ ਤੋਂ ਹੀ ਬਹੁਤ ਹੀ ਪੀਸਫੁਲ ਤਰੀਕੇ ਨਾਲ ਤੇ ਬਹੁਤ ਹੀ ਸੂਝਵਾਨ ਤਰੀਕੇ ਨਾਲ ਕੰਮ ਲੈ ਰਹੇ ਨੇ। ਤੇ ਹੁਣ ਮੇਰੇ ਹਿਸਾਬ ਨਾਲ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਉਹ ਇਹ ਹੈ ਵੀ ਜਿਹੜਾ ਐਗਰੀਕਲਚਰ ਹੈ, ਇਹ ਕੋਈ ਬਿਜ਼ਨਸ ਨਹੀਂ ਹੈਗਾ। ਇਹ ਸਾਡੀ ਵਿਰਾਸਤ ਹੈ, ਇਹ ਸਾਡੀ ਹੈਰੀਟੇਜ ਹੈ ਜੋ ਕਿ ਸਾਨੂੰ ਸਾਡੇ ਬਾਬੇ ਨਾਨਕ ਨੇ ਸੌਂਪੀ ਸੀ। ਤੇ ਹੁਣ ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਕਿਵੇਂ ਇਹਨੂੰ ਬਰਕਰਾਰ ਰੱਖੀਏ, ਕਾਇਮ ਰੱਖੀਏ। ਕਿਸਾਨ ਮਜ਼ਦੂਰ ਏਕਤਾ ਅਮਰ ਰਹੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ!
ਬਹੁਤ ਹੀ ਵਧੀਆ ਇੰਟੈਲੀਜੈਂਟ, ਬਹੁਤ ਹੀ ਬੱਚੀ ਆ, ਬਹੁਤ ਹੀ ਵਧੀਆ ਇਹਨਾਂ ਦੇ ਵਿਚਾਰ ਆ। ਮੈਂ ਆਸ਼ਾ ਕਰਦਾ, ਉਮੀਦ ਕਰਦਾ ਕਿ ਬਾਕੀ ਬੱਚੇ ਵੀ ਇਹਨਾਂ ਤੋਂ ਸੇਧ ਲੈਣ ਤੇ ਇਸ ਮੋਰਚੇ ਦੇ ਵਿੱਚ।